ਅਕਸਰ ਕਿਹਾ ਜਾਂਦਾ ਹੈ ਕਿ ਬੇਹਿੰਮਤੇ ਨੇ ਜੋ ਸ਼ਿਕਵਾ ਕਰਨ ਮੁਕੱਦਰਾਂ ਨਾਲ, ਉੱਗਣ ਵਾਲੇ ਤਾਂ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਅਜਿਹੀ ਹੀ ਕਹਾਣੀ ਅਤੇ ਕਿਰਦਾਰ ਹੈ ਚੁਤਾਲੀ ਸਾਲ ਦੀ ਬਲਜੀਤ ਕੌਰ ਦਾ। ਹੁਸ਼ਿਆਰਪੁਰ ਦੇ ਮਹੱਲਾ ਰਵਿਦਾਸ ਨਗਰ ਵਿੱਚ ਰਹਿਣ ਵਾਲੀ ਬਲਜੀਤ ਕੌਰ ਨੇ ਗੱਲਬਾਤ ਦੌਰਾਨ ਦੱਸਿਆ ਕਿ ਕਰੋਨਾ ਕਾਲ ਤੋਂ ਬਾਅਦ ਜਿਵੇਂ ਬਹੁਤ ਸਾਰੇ ਲੋਕਾਂ ਨੂੰ ਆਰਥਿਕ ਤੰਗੀਆਂ ਆਈਆਂ, ਉਸੇ ਤਰ੍ਹਾਂ ਹੀ ਉਹਨਾਂ ਉੱਪਰ ਵੀ ਆਰਥਿਕ ਤੰਗੀ ਦਾ ਅਸਰ ਪਿਆ ਤੇ ਜ਼ਿੰਦਗੀ ਸੁਖਾਲੀ ਹੋਣ ਦੀ ਥਾਂ ਦਿਨ ਬ ਦਿਨ ਮੁਸ਼ਕਲਾਂ ਨਾਲ।
ਕੌਰ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਹੁਸ਼ਿਆਰਪੁਰ ਦੀ ਰਹਿਣ ਵਾਲੀ ਹਾਂ, ਨੀਅਰ ਡੀਏਵੀ ਕਾਲਜ ਦੇ ਕੋਲ ਰਵਿਦਾਸ ਨਗਰ, ਉੱਥੇ ਦੀ।
ਜੀ, ਤੇ ਅ, ਇਹ ਜਿਹੜਾ ਕੰਸੈਪਟ, ਕੀ ਕੰਸੈਪਟ ਹੈ, ਕਦੋਂ ਸ਼ੁਰੂ ਕੀਤਾ ਜੀ?
ਇਹ ਮੈਂ ਜੂਨ ਦੇ ਵਿੱਚ ਸ਼ੁਰੂ ਕੀਤਾ ਸੀ, ਜੂਨ ਦੇ ਲਾਸਟ ਵੀਕ 'ਚ।
ਜੀ।
ਤਾਂ ਉਸ ਟਾਈਮ ਮੈਂ ਸਟਾਰਟ ਕੀਤਾ ਸੀਗਾ।
ਜੀ।
ਦੋ ਕੁ ਮਹੀਨੇ ਹੋ ਗਏ, ਦੋ ਸਵਾ।
ਕੀ ਅ, ਖਾਣਾ ਸਪਲਾਈ ਕਰਦੇ ਹੋ, ਕਿਸ ਕੀ ਕਿੱਦਾਂ ਹੈਗਾ ਜੀ?
ਮੈਂ ਟਿਫਨ ਸਰਵਿਸ ਦਾ ਕੰਮ ਸ਼ੁਰੂ ਕੀਤਾ ਸੀਗਾ।
ਅੱਛਾ ਜੀ।
ਪਹਿਲੇ ਮੈਂ ਕਾਰਟ ਲਗਾਈ ਸੀ ਸਬਜ਼ੀ ਮੰਡੀ, ਲੇਕਿਨ ਕਾਰਟ ਦੇ ਟਾਈਮਿੰਗ ਦੀ ਬੜੀ ਪ੍ਰੋਬਲਮ ਸੀਗੀ, ਤਾਂ ਉਹਦੇ ਵਜ੍ਹਾ ਨਾਲ ਫਿਰ ਉਸ ਤੋਂ ਬਾਅਦ ਮੈਂ ਟਿਫਨ ਸਰਵਿਸ ਦਾ ਕੰਮ ਸ਼ੁਰੂ ਕੀਤਾ।
ਜੀ। ਜੀ।
ਮੇਰੇ ਕੋਲ ਲੰਚ ਹੁੰਦਾ ਹੈ, ਡਿਨਰ ਹੁੰਦਾ ਹੈ।
ਜੀ, ਇਹ ਕਿੰਨੀ ਕੀਮਤ ਹੈਗੀ ਹੈ ਇੱਕ ਟਿਫਨ ਦੀ?
ਕੀਮਤ ਸੱਤਰ ਰੁਪਏ ਹੈ ਟਿਫਨ ਦੀ, ਔਰ ਉਹਦੇ ਵਿੱਚ ਇੱਕ ਜਿਹਨੂੰ ਆਪਾਂ ਤਰੀ ਵਾਲੀ ਸਬਜ਼ੀ ਕਹਿ ਦਈਦਾ, ਇੱਕ ਸੁੱਕੀ ਸਬਜ਼ੀ ਹੋ ਗਈ, ਨਾਲ ਫੁਲਕੇ ਹੁੰਦੇ ਆ, ਚਾਵਲ ਹੁੰਦੇ ਆ ਔਰ ਸੈਲਡ ਹੁੰਦਾ।
ਤੇ ਵਿੱਚ ਕੀ ਕੀ ਹੁੰਦਾ? ਠੀਕ ਹੈ ਜੀ। ਤੇ ਇਹ ਅ, ਸ਼ੁਰੂਆਤ ਕਿਉਂ ਕਰਨੀ ਪੈ ਗਈ, ਕੀ ਨੌਬਤ ਆ ਗਈ ਜੀ?
ਸ਼ੁਰੂਆਤ ਦੇਖੋ, ਜਦੋਂ ਕਰੋਨਾ ਹੋਇਆ ਉਸ ਤੋਂ ਬਾਅਦ ਤਾਂ ਬਹੁਤ ਦੁਨੀਆ ਨੂੰ ਫਰਕ ਪਿਆ।
ਜੀ।
ਤਕਰੀਬਨ ਮੈਨੂੰ ਲੱਗਦਾ ਵੀ ਕੋਈ ਇੱਦਾਂ ਦਾ ਹੋਊਗਾ ਜਿਹਨੂੰ ਫਰਕ ਨਹੀਂ ਪਿਆ ਹੋਊਗਾ, ਤਾਂ ਉਹਨਾਂ ਵਿੱਚੋਂ ਅਸੀਂ ਵੀ ਸੀਗੇ ਇੱਕ।
ਹੂੰ। ਜੀ।
ਕੰਮ ਮੇਰੇ ਹਸਬੈਂਡ ਦਾ ਵੀ ਠੀਕ ਸੀਗਾ, ਚਲੋ ਆਈ ਚਲਾਈ ਸੀਗੀ, ਬਹੁਤ ਜ਼ਿਆਦਾ ਵਧੀਆ ਨਹੀਂ ਕਹਿ ਸਕਦੀ ਸੀ, ਪਰ ਆਈ ਚਲਾਈ ਸੀਗੀ।
ਹੂੰ। ਹੂੰ। ਪਤੀ ਕੀ ਕੀ ਕਰਦੇ ਹਸਬੈਂਡ ਤੁਹਾਡੇ?
ਹਸਬੈਂਡ ਮੇਰੇ ਮਕੈਨਿਕ ਆ, ਕਿਸੇ ਦੀ ਸ਼ਾਪ ਦੇ ਅੱਗੇ ਕੰਮ ਕਰਦੇ ਆ ਉਹ।
ਅੱਛਾ ਜੀ। ਹੁਣ ਤੁਹਾਡੇ ਕਿਹੋ ਜਿਹੇ ਹਾਲਾਤ, ਕਿਹੋ ਕਿਹੋ ਜਿਹੇ ਨੇ ਇਸ ਵੇਲੇ?
ਹਾਲਾਤ ਬਸ ਉਸ ਤੋਂ ਬਾਅਦ ਕਰੋਨਾ ਤੋਂ ਬਾਅਦ ਇੱਦਾਂ ਦਾ ਕੰਮ ਡਿਸਟਰਬ ਹੋਇਆ। ਬੱਚਿਆਂ ਦੀਆਂ ਪੜ੍ਹਾਈਆਂ ਤਾਂ ਚੱਲਦੀਆਂ ਸੀ, ਕਾਲਜ ਵਾਲਿਆਂ ਨੇ ਫੀਸਾਂ ਵੀ ਲੈਣੀਆਂ ਹੀ ਸੀ, ਸਕੂਲ ਵਾਲਿਆਂ ਨੇ ਵੀ ਫੀਸਾਂ ਲੈਣੀਆਂ ਸੀ।
ਜੀ। ਜੀ।
ਬੇਸ਼ੱਕ ਕਰੋਨਾ ਚੱਲ ਰਿਹਾ ਸੀ, ਲੇਕਿਨ ਖਰਚੇ ਸਾਰੇ ਤੁਰੇ ਹੋ ਸੀ, ਖਰਚਾ ਕੋਈ ਨਹੀਂ ਰੁਕਿਆ ਸੀ।
ਜੀ।
ਕੰਮ ਸਾਡੇ ਬੰਦ ਸੀ ਬਟ ਖਰਚੇ ਸਾਡੇ ਤੁਰੇ ਸੀ।
ਜੀ।
ਬਸ ਉੱਥੋਂ ਫਿਰ ਸਾਡਾ ਤੰਗੀ ਹੁੰਦੇ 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 ਅੱਗੇ ਤੰਗੀ ਚੱਲੀ ਗਈ।
ਜੀ।
ਕਦੀ ਲੋਨ ਲੈ ਕੇ ਫੀਸ ਤਾਰਨੀ, ਕਦੀ ਕਿੱਦਾਂ ਲੈ ਕੇ ਤਾਰਨੀ, ਕਰਦੇ ਕਰਾਂਦੇ ਕੀ ਇਹ ਕਿ ਅਸੀਂ ਬੱਚੇ ਹੌਲੀ ਹੌਲੀ ਕੱਢਦੇ ਗਏ ਹਾਂ।
ਹੂੰ।
ਬੇਟੀ ਨੇ ਗ੍ਰੈਜੂਏਸ਼ਨ ਕਰ ਵੀ ਲਈ, ਬਟ ਸਿਰ ਦੇ ਉੱਤੇ ਪੈਸਾ ਉਹ ਖੜਾ ਹੋ ਗਿਆ।
ਹੂੰ। ਹੂੰ।
ਹੁਣ ਉਹ ਜਿਹੜੇ ਹੁਣ ਅਸੀਂ ਚੱਕਣ ਚੱਕੇ ਉਹ ਲਾਣੇ ਤਾਂ ਹੈ ਹੀ ਆ, ਉਹਦੇ ਲਈ ਕੰਮ ਵੀ ਕਰਨਾ ਪੈਣਾ, ਬਟ ਕੰਮ ਸਾਡਾ ਪ੍ਰੋਪਰ ਹੈ ਹੀ ਨਹੀਂ ਸੀ।
ਹੂੰ। ਹੂੰ।
ਫਿਰ ਮੈਂ ਆਪਣਾ ਕੰਮ ਸਟਾਰਟ ਕਰਨ ਦੀ ਸੋਚੀ ਸੀ ਕਿ ਮੈਂ ਆਪਣਾ ਕੰਮ ਕਰੂੰਗੀ।
ਹੁਣ ਕਿੰਨੇ ਟਿਫਨ ਤੁਹਾਡੇ ਲੱਗਦੇ ਰੋਜ਼ ਦੇ?
ਮੇਰੇ ਪੰਦਰਾਂ ਟਿਫਨ ਤਾਂ ਹੁੰਦੇ ਆ, ਪੰਦਰਾਂ ਤਾਂ ਹੁੰਦੇ ਆ, ਪਰ ਪੰਦਰਾਂ 'ਚ ਇਹ ਕਿ ਇਨਕਮ, ਮੈਂ ਇਹ ਨਹੀਂ ਕਹਿ ਸਕਦੀ ਕਿ ਮੈਨੂੰ ਇਨਕਮ ਆਉਂਦੀ, ਉਹ 'ਚ ਆਈ ਚਲਾਈ ਆ ਬਸ, ਬੱਚਤ ਨਹੀਂ ਹੈਗੀ, ਆਈ ਚਲਾਈ ਆ।
ਜੀ। ਬਚਤ ਨਹੀਂ ਹੈਗੀ।
ਅਗਰ ਘੱਟ ਤੋਂ ਘੱਟ ਵੀ ਤੀਹ ਤੋਂ ਪੈਂਤੀ ਟਿਫਨ ਵੀ ਲੱਗਦੇ ਆ, ਫਿਰ ਮੇਰਾ ਬੱਚਤ ਮੈਨੂੰ ਹੁੰਦੀ ਆ, ਮੇਰੇ ਘਰ ਦੇ ਖਰਚੇ ਨਿਕਲਦੇ ਆ।
ਜੀ। ਪਰਿਵਾਰ 'ਚ ਕੌਣ ਕੌਣ ਆ ਤੁਹਾਡੇ?
ਪਰਿਵਾਰ 'ਚ ਮੇਰੇ ਹਸਬੈਂਡ ਹੈ, ਮੇਰੇ ਦੋ ਬੱਚੇ ਆ, ਬੇਟੀ ਵੱਡੀ ਹੈ, ਬੇਟਾ ਮੇਰਾ ਛੋਟਾ ਹੈ।
ਜੀ।
ਮਦਰ ਇਨ ਲਾਅ ਨਾਲ ਰਹਿੰਦੇ ਆ।
ਅੱਛਾ ਜੀ।
ਹਾਂਜੀ।
ਤੁਹਾਡੀ ਏਜ ਕਿੰਨੀ ਹੈ?
ਮੇਰੀ ਫੋਰਟੀ ਫੋਰ ਫੋਰਟੀ ਫਾਈਵ ਦੇ ਅਕੋਰਡਿੰਗ ਹੈਗੀ।
ਇਹ ਕਦੋਂ ਕੁ ਸ਼ੁਰੂ ਕੀਤਾ ਇਹ ਕੰਮ ਤੁਸੀਂ?
ਇਹਨੂੰ ਦੋ ਢਾਈ ਮਹੀਨੇ ਹੋ ਗਏ ਆ।
ਜੀ।
ਹਾਂਜੀ।
ਤੇ ਅ, ਸ਼ੁਰੂਆਤ ਵੇਲੇ ਫਿਰ ਜਿਹੜੀਆਂ ਆਰਥਿਕ ਤੰਗੀਆਂ ਤੁਸੀਂ ਪਹਿਲਾਂ ਹੀ ਦੱਸਿਆ ਕਿ ਤੁਹਾਨੂੰ ਜੂਝ ਰਹੇ ਸੀਗੇ, ਫਿਰ ਸ਼ੁਰੂਆਤ ਦੇ ਲਈ ਇੱਕ ਸਰਮਾਇਆ ਚਾਹੀਦਾ ਹੁੰਦਾ, ਉਹ ਸਰਮਾਇਆ ਪੂੰਜੀ ਅ, ਕਿੱਥੋਂ ਫਿਰ ਕਿੱਦਾਂ ਮੈਨੇਜ ਕੀਤਾ?
ਹਾਂਜੀ।
ਕਰਜ਼ਾ ਲਿਆ ਜਾਂ ਕਿਸੇ ਨੇ ਮਦਦ ਕੀਤੀ ਜਾਂ ਕਿੱਦਾਂ?
ਕਰਜ਼ੇ ਤਾਂ ਪਹਿਲੇ ਹੀ ਬਹੁਤ ਲਿੱਤੇ ਹੋਏ ਸੀ ਮੈਂ ਬੱਚਿਆਂ ਦੀਆਂ ਪੜ੍ਹਾਈਆਂ ਕਰਕੇ, ਤਾਂ ਬਸ ਕਿਸੇ ਐਨ ਜੀ ਓ ਨਾਲ ਗੱਲ ਕੀਤੀ ਸੀ, ਮੇਰੇ ਫਰੈਂਡ ਸਰਕਲ ਦੇ ਵਿੱਚ ਹੀ ਸੀ, ਉਹਨਾਂ ਨੇ ਮੈਨੂੰ ਦੱਸਿਆ ਸੀ ਇੱਕ ਐਨ ਜੀ ਓ ਬਾਰੇ।
ਜੀ। ਜੀ।
ਤਾਂ ਮੈਂ ਉਹਨਾਂ ਨੂੰ WhatsApp 'ਤੇ ਮੈਸੇਜ ਕੀਤਾ, ਉਹਨਾਂ ਨੇ ਮੈਨੂੰ ਰਿਪਲਾਈ ਕੀਤਾ ਔਰ ਆਏ ਘਰ, ਦੇਖਿਆ ਉਹਨਾਂ ਨੇ, ਤਾਂ ਉਹ ਕਹਿੰਦੇ ਕਿ ਅਸੀਂ ਤੁਹਾਨੂੰ ਰੋਜ਼ਗਾਰ ਜ਼ਰੂਰ ਮੁਹੱਈਆ ਕਰਾਵਾਂਗੇ।
ਜੀ। ਜੀ। ਜੀ।
ਜੋ ਮੈਨੂੰ ਠੀਕ ਲੱਗਾ ਕੰਮ ਉਸ ਟਾਈਮ, ਕਿਉਂਕਿ ਮੈਨੂੰ ਖਾਣਾ ਬਣਾਉਣਾ ਆਉਂਦਾ ਸੀ, ਮੈਨੂੰ ਪਤਾ ਸੀ ਕਿ ਖਾਣਾ ਮੈਂ ਬਣਾ ਲੈਂਦੀ ਹਾਂ ਔਰ ਵਧੀਆ ਬਣਾ ਲੈਂਦੀ ਹਾਂ, ਤਾਂ ਮੈਂ ਖਾਣੇ ਤੋਂ ਹੀ ਸਟਾਰਟ ਕੀਤਾ।
ਜੀ। ਠੀਕ।
ਫਿਰ ਮੈਂ ਉਹਨਾਂ ਨੂੰ ਕਿਹਾ ਕਿ ਮੈਂ ਟਿਫਨ ਸਰਵਿਸ ਦਾ ਕਰਨਾ ਆ, ਤਾਂ ਉਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਕੀ ਸਮਾਨ ਲੈਣਾ। ਮੈਂ ਜੋ ਸਮਾਨ ਉਹਨਾਂ ਨੂੰ ਕਿਹਾ, ਉਹਨਾਂ ਨੇ ਮੈਨੂੰ ਲੈ ਕੇ ਦਿੱਤਾ।
ਜੀ। ਹੁਣ ਇਸ ਕੰਮ ਨੂੰ ਅੱਗੇ ਵਧਾਉਣਾ ਚਾਹੁੰਦੇ ਹੋ?
ਤਾਂ ਹਾਂਜੀ, ਮੈਂ ਇਸ ਕੰਮ ਨੂੰ ਅੱਗੇ ਵਧਾਉਣਾ ਚਾਹੁੰਦੀ ਹਾਂ ਕਿ ਮੈਂ ਆਪਣਾ ਕੰਮ ਅੱਗੇ ਵਧਾਵਾਂ ਤਾਂ ਆਪਣੇ ਘਰ ਦੇ ਹਾਲਾਤਾਂ ਨੂੰ ਮੈਂ ਬਦਲ ਸਕਾਂ, ਕਿਉਂਕਿ ਇੱਕ ਸਪੋਰਟ ਚਾਹੀਦੀ ਹੈ, ਬਿਨਾਂ ਸਪੋਰਟ ਦੇ ਕੋਈ ਵੀ ਬੰਦਾ ਕੁਝ ਨਹੀਂ ਕਰ ਸਕਦਾ।
ਹੂੰ।
ਇੱਕ ਸਪੋਰਟ ਚਾਹੀਦੀ ਆ, ਘਰਦਿਆਂ ਦੀ ਸਪੋਰਟ ਤਾਂ ਹੈਗੀ ਆ, ਪਰ ਮੈਂ ਇਹ ਚਾਹੁੰਦੀ ਹਾਂ ਕਿ ਮੈਨੂੰ ਬਾਹਰ ਹੁਸ਼ਿਆਰਪੁਰ 'ਚ ਜਿੰਨੇ ਵੀ ਮੈਨੂੰ ਪੰਜਾਬੀ ਦੇਖ ਰਹੇ ਆ, ਉਹ ਵੀ ਮੈਨੂੰ ਸਪੋਰਟ ਕਰਨ ਤਾਂ ਕਿ ਮੈਂ ਆਪਣੇ ਕੰਮ ਨੂੰ ਅੱਗੇ ਵਧਾ ਸਕਾਂ।
ਹੂੰ।
ਬਾਕੀ ਕੁਆਲਿਟੀ ਵੱਲੋਂ ਕੋਈ ਉਹ ਨਹੀਂ ਮਿਲੇਗਾ, ਕੁਆਲਿਟੀ ਠੀਕ ਮਿਲੇਗੀ, ਹਰ ਇੱਕ ਚੀਜ਼ ਅੱਛੀ ਹੋਏਗੀ, ਕੁਆਲਿਟੀ ਦੇ ਨਾਲ ਕੋਈ ਨਹੀਂ ਹੈ, ਕੰਪਰੋਮਾਈਜ਼ ਨਹੀਂ ਹੈ।
ਤੇ ਅ, ਅ, ਕੋਈ ਸਮਾਜ ਸੇਵੀ ਸੰਸਥਾਵਾਂ ਨੂੰ, ਸਰਕਾਰ ਨੂੰ ਕੋਈ ਅਪੀਲ ਕਰਨੀ ਚਾਹੋ?
ਸਮਾਜ ਸੇਵੀ ਸੰਸਥਾ ਜਿਨ੍ਹਾਂ ਨੇ ਮੇਰੀ ਮਦਦ ਕੀਤੀ ਹੈ ਟਿਫਨ ਵਗੈਰਾ ਲੈ ਕੇ ਦੇਣ ਨੂੰ, ਔਰ ਉਹ ਅੱਗੇ ਵੀ ਕਾਫੀ ਲੋਕਾਂ ਦੀ ਉਹ ਮਦਦ ਕਰਦੇ ਆ। ਮੈਂ ਇਹੀ ਕਹਿੰਦੀ ਹਾਂ ਕਿ ਅਗਰ ਕੋਈ ਆਪਣੇ ਪੈਰਾਂ ਤੋਂ ਉਖੜ ਜਾਂਦਾ ਆ ਤੇ ਸਾਨੂੰ ਉਹਦੇ ਨਾਲ ਖੜਨਾ ਚਾਹੀਦਾ।
ਹੂੰ।
ਮੇਰੀ ਖੁਦ ਵੀ ਦਿਲੀ ਇਹੀ ਇੱਛਾ ਆ ਕਿ ਮੈਂ ਆਪਣੇ ਬੱਚਿਆਂ ਨੂੰ ਬੜੀ ਤੰਗੀ ਦੇ ਨਾਲ ਪੜ੍ਹਾਇਆ ਆ।
ਹੂੰ।
ਮੈਂ ਇਹੀ ਚਾਹੁੰਦੀ ਹਾਂ ਕਿ ਪਰਮਾਤਮਾ ਮੈਨੂੰ ਮੇਰੇ ਪੈਰਾਂ 'ਤੇ ਖੜਾ ਕਰੇ ਔਰ ਮੈਂ ਵੀ ਕਿਸੇ ਦੀ ਬਾਂਹ ਫੜ ਸਕਾਂ।
ਚਲੋ, ਅ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਿਮਰਨ ਹੈ।
ਸਿਮਰਤ ਜੀ, ਇਹ ਤੁਹਾਡੇ ਕੀ ਲੱਗਦੇ ਜਿਹੜੇ ਅ, ਟਿਫਨ ਸਰਵਿਸ ਕਰਦੇ ਆ?
ਮੇਰੇ ਮੰਮਾ ਆ।
ਥੋੜ੍ਹੇ ਲਾਊਡ ਬੋਲ ਦਿਓ।
ਮੇਰੇ ਮੰਮੀ ਆ।
ਜੀ, ਕੀ ਨਾਮ ਉਹਨਾਂ ਦਾ?
ਬਲਜੀਤ ਕੌਰ।
ਬਲਜੀਤ ਕੌਰ। ਫਿਰ ਇਹ ਆਈਡੀਆ ਜਿਹੜਾ ਹੈਗਾ ਉਹਨਾਂ ਦਾ, ਉਹਦੇ ਵਿੱਚ ਤੁਸੀਂ ਹੈਲਪ ਕਰਦੇ ਹੋ ਉਹਨਾਂ ਦੀ?
ਹਾਂਜੀ, ਬਹੁਤ ਸਪੋਰਟ ਕਰੀਦੀ ਹੈ ਤਾਂ ਕਿ ਮੇਰੇ ਮੰਮਾ ਹੁਣ ਸ਼ੁਰੂ ਤੋਂ ਜੋ ਪਾਪਾ ਵੀ ਕਰਦੇ ਆ ਨਾਲ, ਬਹੁਤ ਮਿਹਨਤ ਕਰਦੇ ਆ ਅਤੇ ਬਹੁਤ ਮਿਹਨਤ ਕਰਕੇ ਇਹਨਾਂ ਨੇ ਸਾਨੂੰ ਪੜ੍ਹਾਇਆ ਆ। ਅਤੇ ਹੁਣ ਮੰਮੀ ਦੀ ਵੀ ਏਜ ਹੁੰਦੀ ਆ, ਸਿਲਾਈ ਦਾ ਕੰਮ ਉਹਨਾਂ ਤੋਂ ਇੰਨਾ ਹੁੰਦਾ ਨਹੀਂ ਅਤੇ ਉਹ ਫੂਡ ਅੱਛਾ ਬਣਾਉਂਦੇ ਆ ਬਹੁਤ, ਅਤੇ ਉਹਨਾਂ ਨੂੰ ਫਿਰ ਮੋਟੀਵੇਟ ਕੀਤਾ ਵੀ ਤੁਸੀਂ ਆਪਣਾ ਕੰਮ ਕਰੋ ਸਟਾਰਟ, ਆਪਣਾ ਫੂਡ ਦਾ ਸਟਾਰਟ ਕਰੋ।
ਹੂੰ। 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 ਤੇ ਅ, ਕਦੋਂ ਕੁ ਸ਼ੁਰੂ ਕੀਤਾ, ਕਿੰਨੀ ਕੁ ਸਪੋਰਟ ਮਿਲ ਰਹੀ ਹੈ ਲੋਕਾਂ ਤੋਂ, ਹੁੰਗਾਰਾ ਕਿੰਨਾ ਕੁ ਮਿਲ ਰਿਹਾ ਕਿ ਜਾਂ ਹਾਲੇ ਘੱਟ ਆ?
ਹਾਲੇ ਥ੍ਰੀ ਮੰਥਸ ਹੋਏ ਆ ਅਤੇ ਸ਼ੁਰੂ ਸ਼ੁਰੂ ਵਿੱਚ ਥੋੜ੍ਹਾ ਹੈਗਾ ਸੀਗਾ, ਜੋ ਮੈਂ ਕਿਸੇ ਨੇ ਸਾਡੀ ਰੀਲ ਬਣਾਈ ਸੀ ਤਾਂ ਸਾਡਾ ਥੋੜ੍ਹਾ ਉਹਦਾ ਚੱਲਿਆ ਸੀਗਾ, ਬਟ ਇੱਦਾਂ ਆ ਕਦੀ ਜ਼ਿਆਦਾ ਆ ਜਾਂਦੇ, ਕਦੀ ਥੋੜ੍ਹੇ ਆ ਜਾਂਦੇ ਆ।
ਹੂੰ। ਹੂੰ। ਹੂੰ।
ਇੱਦਾਂ ਆ ਥੋੜ੍ਹਾ ਬਸ ਹਾਲੇ ਪ੍ਰੋਫਿਟ ਨਹੀਂ ਕੁਛ ਹੋ ਰਿਹਾ, ਇਹ ਆ ਠੀਕ ਆ, ਹੋਈ ਜਾ ਰਿਹਾ ਸਭ ਕੁਛ।
ਹੂੰ। ਕੋਈ ਅਪੀਲ ਸਰਕਾਰ ਤੋਂ, ਸੰਸਥਾਵਾਂ ਤੋਂ ਜਾਂ ਪੰਜਾਬੀਆਂ ਨੂੰ ਕੁਛ ਸੁਨੇਹਾ ਦੇਣਾ ਚਾਹੋ?
ਇਹ ਆ ਮੈਂ ਕਹਿੰਦੀ ਕਿ ਸਾਨੂੰ ਵੱਧ ਤੋਂ ਵੱਧ ਸਪੋਰਟ ਕਰੋ, ਤੁਸੀਂ ਸਾਡਾ ਫੂਡ ਟਰਾਈ ਕਰੋ, ਅੱਗੇ ਤੁਸੀਂ ਸ਼ੇਅਰ ਕਰੋ ਤਾਂ ਕਿ ਅਸੀਂ ਵੀ ਅੱਗੇ ਆਪਣੀ ਤਰੱਕੀ ਕਰੀਏ, ਅੱਗੇ ਸਾਡਾ ਕੰਮ ਚੱਲੇ।
ਹੂੰ ਤੁਸੀਂ ਪੜ੍ਹਦੇ ਹੋ, ਕੀ ਕਰਦੇ ਹੋ?
ਹਾਂਜੀ, ਮੈਂ ਗ੍ਰੈਜੂਏਸ਼ਨ ਕਰ ਲਈ ਹੋਈ ਆ, ਰੀਸੈਂਟ ਮੈਂ ਜੂਨ ਜੁਲਾਈ ਦੇ ਵਿੱਚ ਕੀਤੀ ਆ ਔਰ ਹੁਣ ਮੈਂ ਜੋਬ ਜੋਬ ਕਰ ਰਹੀ ਹਾਂ।
ਹੂੰ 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 ਤੇ ਅੱਗੇ ਤੁਹਾਡੇ ਕੀ ਸੁਪਨੇ ਨੇ?
ਅੱਗੇ ਮੇਰਾ ਇਹ ਆ, ਮੈਂ ਮੇਰਾ ਇਹ ਸ਼ੌਂਕ ਹੈਗਾ ਫਾਈਨ ਆਰਟਸ ਦੇ ਵਿੱਚ, ਮੈਂ ਡਰਾਇੰਗ ਦੇ ਵਿੱਚ ਕਰਦੀ ਹਾਂ ਅਤੇ ਮੈਨੂੰ ਇਹ ਆ ਮੈਂ ਗ੍ਰਾਫਿਕ ਡਿਜ਼ਾਇਨਿੰਗ ਸਿੱਖਾਂ ਔਰ ਜੋ ਮੈਂ ਆਪਣਾ ਹੱਥੀਂ ਸਕੈਚ ਬਣਾਉਂਦੀ ਹਾਂ, ਉਹਨੂੰ ਮੈਂ ਡਿਜੀਟਲ ਗ੍ਰਾਫਿਕ ਦੇ ਵਿੱਚ ਕਰਾਂ।
ਹੂੰ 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 ਤੇ ਆਰਥਿਕ ਤੰਗੀਆਂ ਨਾਲ ਫਿਰ ਕਿੰਨਾ ਕੁ ਪਰੇਸ਼ਾਨੀਆਂ ਕਿੰਨੀਆਂ ਕੁ ਆਉਂਦੀਆਂ ਪੜ੍ਹਾਈ ਦੇ ਵਿੱਚ?
ਆਰਥਿਕ ਤੰਗੀ ਦੇ ਨਾਲ ਤਾਂ ਪੜ੍ਹਾਈ ਦੇ ਵਿੱਚ ਬਹੁਤ ਦਿੱਕਤ ਆਈ ਆ। ਕਈ ਵਾਰੀ ਤਾਂ ਪੈਸੇ ਵੀ ਨਹੀਂ ਹੁੰਦੇ ਸੀ ਅਸੀਂ ਬੁੱਕਸ ਲੈ ਸਕੀਏ।
ਹੂੰ
ਬੁੱਕਸ ਕਿਸੇ ਤੋਂ ਲੈ ਕੇ ਜਾਂ ਕਿਸੇ ਦੇ ਕੋਲੋਂ ਫੋਟੋਜ਼ ਮੰਗਵਾ ਕੇ ਫਿਰ ਪੜ੍ਹੀਦਾ ਹੁੰਦਾ ਸੀਗਾ ਅਤੇ ਜਾਂ ਫਿਰ ਕਿਸੇ ਦੇ ਕੋਲੋਂ ਬੁੱਕਸ ਲੈ ਕੇ ਨੋਟਸ ਬਣਾ ਲਈ ਦੀਆਂ ਸੀ ਅਤੇ ਕਈ ਵਾਰੀ ਤਾਂ ਪੇਪਰ ਵੀ ਬਿਨਾਂ ਬੁੱਕਸ ਤੋਂ ਦਿੱਤੇ ਹੋਏ ਆ ਮੈਂ।
ਹੂੰ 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 ਤੇ ਤੁਹਾਡੇ ਫਾਦਰ ਸਾਹਿਬ ਕੀ ਕਰਦੇ ਨੇ?
ਮੇਰੇ ਫਾਦਰ ਮਕੈਨਿਕ ਆ, ਕਿਸੇ ਦੀ ਸ਼ੋਪ 'ਤੇ ਬਾਹਰ ਬੈਠ ਕੇ ਕੰਮ ਕਰਦੇ ਆ, ਖੁਦ ਦੀ ਸ਼ੋਪ ਨਹੀਂ ਆ।
ਹੂੰ ਹੂੰ ਤੇ ਹੋਰ ਫੈਮਿਲੀ 'ਚ ਕੌਣ ਕੌਣ ਆ?
ਫੈਮਿਲੀ 'ਚ ਮੇਰੇ ਬ੍ਰਦਰ ਆ, ਉਹ ਵੀ ਹੁਣ ਪਲੱਸ ਟੂ ਕਰਕੇ ਹਟਿਆ, ਗ੍ਰੈਜੂਏਸ਼ਨ ਕਰ ਰਿਹਾ ਆ S D college B B A ਦੇ ਵਿੱਚ।
ਹੂੰ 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 ਹੂੰ।
ਜਿਸ ਤੋਂ ਬਾਅਦ ਬਲਜੀਤ ਕੌਰ ਦੇ ਮਨ ਵਿੱਚ ਜ਼ਿੰਦਗੀ ਨੂੰ ਖਤਮ ਕਰ ਲੈਣ ਦੇ ਮਾੜੇ ਖਿਆਲ ਵੀ ਆਏ, ਪਰ ਉਸਨੇ ਆਪਣੇ ਬੱਚਿਆਂ ਵੱਲ ਦੇਖ ਕੇ ਬੱਚਿਆਂ ਦੀ ਪੜ੍ਹਾਈ ਵਿੱਚ ਰੁਚੀ ਨੂੰ ਧਿਆਨ ਵਿੱਚ ਰੱਖਦਿਆਂ ਘਰ ਤੋਂ ਹੀ ਟਿਫਨ ਸਰਵਿਸ ਦਾ ਕੰਮ ਸ਼ੁਰੂ ਕਰ ਦਿੱਤਾ, ਜਿਸ ਵਿੱਚ ਉਸਦੇ ਪਤੀ ਅਤੇ ਬੱਚਿਆਂ ਨੇ ਉਸਦਾ ਖੂਬ ਸਾਥ। ਦੱਸ ਦਈਏ ਕਿ ਬੇਹੱਦ ਮਾੜੇ ਆਰਥਿਕ ਹਾਲਾਤਾਂ ਅਤੇ ਖੰਡਰ ਜ਼ਰਗ ਹੋ ਚੁੱਕੇ ਘਰ ਵਿੱਚ ਰਹਿ ਰਹੀ ਬਲਜੀਤ ਕੌਰ ਅਤੇ ਅਜਿਹੀਆਂ ਹੋਰ ਲੋੜਵੰਦ ਲੋਕਾਂ ਦਾ ਸਾਥ ਸਮਾਜ ਸੇਵੀਆਂ ਦੇ ਨਾਲ-ਨਾਲ ਸਰਕਾਰਾਂ ਨੂੰ ਵੀ ਦੇਣਾ ਚਾਹੀਦਾ ਹੈ।